ਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਰੌਲਾ ਪੈ ਰਿਹਾ ਹੈ ਸੁਖਬੀਰ ਸਿੰਘ ਅਤੇ ਉਸ ਦੀ ਪ੍ਰਧਾਨਗੀ ਨੂੰ ਲੈ ਕੇ, ਸੇਮ ਜਿਹੜੀ ਹੈ ਪ੍ਰਕਿਰਿਆ ਚੱਲ ਪਈ ਹੈ ਕਾਂਗਰਸ ਪਾਰਟੀ ਦੇ ਵਿੱਚ। ਕਾਂਗਰਸ ਪਾਰਟੀ ਦੀ ਤਾਂ ਉਹ ਗੱਲ ਹੈ, ਇੱਕ ਅਨਾਰ ਅਤੇ 100 ਬਿਮਾਰ, ਯਾਨੀ ਕਿ ਸਾਰੇ ਹੀ ਜਿੰਨੇ ਵੱਡੇ ਆਗੂ ਨੇ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਯਾਨੀ ਕਿ ਇਹਨਾਂ ਨੇ ਆਪੋ ਆਪਣੇ ਨਾਮ ਆਪਣੇ ਪੱਧਰ ਤੇ ਨਵੇਂ ਬਣੇ ਇੰਚਾਰਜ ਭੂਪੇਸ਼ ਬਘੇਲ ਨੂੰ ਸੌਂਪ ਦਿੱਤੇ ਨੇ ਕਿ ਅਸੀਂ ਜਿਹੜਾ ਹੈ ਲੀਡ ਕਰਨਾ ਚਾਹੁੰਦੇ ਹਾਂ ਪੰਜਾਬ ਨੂੰ ਅਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਹੀ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੁੰਦੇ ਹਾਂ। ਲੇਕਿਨ ਭੂਪੇਸ਼ ਬਘੇਲ ਜਿਹੜੇ ਨੇ, ਉਹਨਾਂ ਕੋਲੋਂ ਇਹ ਕੰਮ ਸੰਭਾਲਿਆ ਨਹੀਂ ਜਾ ਰਿਹਾ। ਹਾਲਾਂਕਿ ਤਾਕੀਦ ਕੀਤਾ ਗਿਆ, ਪਹਿਲਾਂ ਕੰਮ ਲੋਟ ਨਹੀਂ ਆਇਆ, ਉਸ ਤੋਂ ਬਾਅਦ ਦਿੱਲੀ ਬੁਲਾ ਲਿਆ ਗਿਆ ਸਾਰੇ ਵੱਡੇ ਆਗੂ, ਜਿਸ ਦੀ ਅਗਵਾਈ ਕੀਤੀ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਨੇ। ਉਹਨਾਂ ਨੇ ਤਾਕੀਦ ਕੀਤਾ ਕਿ ਤੁਹਾਨੂੰ ਆਪਸੀ ਕਾਟੋ ਕਲੇਸ਼, ਆਪਸੀ ਇੱਕ ਦੂਜੇ ਉੱਤੇ ਚਿੱਕੜ ਉਛਾਲਣਾ ਬੰਦ ਕੀਤਾ ਜਾਵੇ। ਬੰਦ ਕਰਨ ਤੋਂ ਬਾਅਦ ਹੀ ਰੋਡ ਮੈਪ ਤਿਆਰ ਕੀਤਾ ਜਾਵੇਗਾ। ਜੇਕਰ ਤੁਹਾਡੇ ਕਾਟੋ ਕਲੇਸ਼, ਤੁਹਾਡੇ ਇੱਕ ਦੂਜੇ ਉੱਤੇ ਚਿੱਕੜ ਸੁੱਟਣੇ ਚੱਲਦੇ ਰਹਿਣਗੇ ਤਾਂ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਬੁਰਾ ਹਾਲ ਹੋਇਆ ਹੈ, ਉਸੇ ਤਰ੍ਹਾਂ ਕਾਂਗਰਸ ਪਾਰਟੀ ਦਾ ਵੀ ਹੋਵੇਗਾ। ਮੱਲਿਕਾ ਅਰਜੁਨ ਖੜਗੇ ਨੇ ਕਿਹਾ ਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਫੁੱਟ ਦਾ ਸ਼ਿਕਾਰ ਹੋਈ ਹੈ। ਲੇਕਿਨ ਹੁਣ ਸੂਤਰ ਦੱਸਦੇ ਨੇ ਕਿ ਆਖਰਕਾਰ ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਹਟਾ ਕੇ ਪ੍ਰਧਾਨ ਬਣਾਇਆ ਕਿਹਨੂੰ ਜਾਵੇਗਾ। ਦਾਅਵੇਦਾਰੀਆਂ ਆਪੋ ਆਪਦੇ ਨਾਮ ਨੇ ਠੋਕ ਦਿੱਤੀਆਂ ਨੇ। ਸੂਤਰ ਇਹ ਦੱਸਦੇ ਨੇ ਕਿ ਇਹਨਾਂ ਦੇ ਵਿੱਚੋਂ ਕੋਈ ਵੀ ਚਿਹਰਾ ਫਿੱਟ ਨਹੀਂ ਹੈ ਐਜ਼ ਏ ਮੁੱਖ ਮੰਤਰੀ ਵਾਸਤੇ। ਸੂਤਰ ਦੱਸਦੇ ਨੇ ਕਿ ਜੇਕਰ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਨੂੰ ਪੰਜਾਬ ਦਾ ਪ੍ਰਧਾਨ ਤੇ ਪੰਜਾਬ ਦਾ ਮੁੱਖ ਮੰਤਰੀ ਦਾ ਚਿਹਰਾ ਜੇਕਰ ਹੁਣ ਤੋਂ ਹੀ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਤਾਂ ਕਾਂਗਰਸ ਪਾਰਟੀ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣੀਆਂ ਜਿਹੜੀਆਂ ਨੇ, ਬੜੀਆਂ ਆਸਾਨ ਹੋ ਜਾਣਗੀਆਂ। ਵੱਖ-ਵੱਖ ਜਿਹੜੇ ਪੱਤਰਕਾਰ ਨੇ, ਬੁੱਧੀਜੀਵੀ, ਉਹ ਕਹਿ ਰਹੇ ਨੇ ਕਿ ਰਜਿੰਦਰ ਕੌਰ ਭੱਠਲ ਜਿਹੜੇ ਨੇ, ਉਹ ਕਾਫੀ ਲੰਮੇ ਸਮੇਂ ਤੋਂ ਚੁੱਪ ਨੇ। ਇੰਜ ਲੱਗਦਾ ਹੈ ਉਹ ਸਿਆਸਤ ਤੋਂ ਦੂਰ ਨੇ, ਲੇਕਿਨ ਉਹਨਾਂ ਦਾ ਪੰਜਾਬ ਦੇ ਵਿੱਚ ਚੰਗਾ ਨਾਮ ਚੱਲਦਾ ਹੈ, ਚੰਗਾ ਰੁਤਬਾ ਹੈ, ਚੰਗਾ ਰਸੂਖ ਹੈ। ਉਧਰ ਪਹਿਲੀ ਵਾਰ ਸ਼ਿਰਕਤ ਕੀਤੀ ਗਈ ਰਜਿੰਦਰ ਕੌਰ ਭੱਠਲ ਵੱਲੋਂ, ਜਦੋਂ ਪੰਜਾਬ ਦੇ ਸਾਰੇ ਆਗੂ ਅੱਜ ਤੋਂ 4 ਦਿਨ ਪਹਿਲਾਂ ਦਿੱਲੀ ਗਏ ਸੀ, ਜਦੋਂ ਮੱਲਿਕਾ ਅਰਜੁਨ ਖੜਗੇ ਵੱਲੋਂ ਜਿਹੜੀ ਹੈ ਕਾਂਗਰਸ ਮੀਟਿੰਗ ਦੀ ਅਗਵਾਈ ਕੀਤੀ ਗਈ। ਜਿਹੜੇ ਰਜਿੰਦਰ ਕੌਰ ਭੱਠਲ ਆ ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਸਰਗਰਮ ਹੋਏ ਨੇ।
ਸੂਤਰ ਦੱਸਦੇ ਨੇ ਕਿ Congress ਪਾਰਟੀ ਦੀ ਹਾਈ ਕਮਾਂਡ ਇਸ ਉੱਤੇ ਮੰਥਨ ਕਰ ਰਹੀ ਹੈ ਕਿ ਜੇਕਰ Bibi Rajinder kaur ਨੂੰ ਐਜ਼ ਏ ਪ੍ਰਧਾਨ, ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੁਣ ਤੋਂ ਹੀ ਬਣਾ ਦਿੱਤਾ ਜਾਂਦਾ ਹੈ, ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਹੈ ਚੋਣਾਂ ਜਿੱਤਣਾ Congress ਪਾਰਟੀ ਨੂੰ ਆਸਾਨ ਹੋਵੇਗਾ, ਕਿਉਂਕਿ ਇਹਨਾਂ ਦੀ ਆਪਸੀ ਲੜਾਈ ਹੈ। ਜੇ ਇੱਕ ਨੂੰ ਬਣਾਤਾ ਦੂਜਾ ਨਿਰਾਸ਼, ਦੂਜੇ ਨੂੰ ਬਣਾਤਾ ਤੀਜਾ ਨਿਰਾਸ਼। ਇਸ ਕਰਕੇ ਪ੍ਰਧਾਨ ਵੀ ਬਣਾਓ ਅਤੇ ਮੁੱਖ ਮੰਤਰੀ ਦਾ ਚਿਹਰਾ ਵੀ ਜਿਹੜਾ ਹੈ ਰਜਿੰਦਰ ਕੌਰ ਭੱਠਲ ਨੂੰ ਬਣਾਓ, ਕਿਉਂਕਿ Rajinder kaur Bhathal as a ਮੁੱਖ ਮੰਤਰੀ ਦੇ ਦਾਅਵੇਦਾਰ ਸਭ ਤੋਂ ਬੈਸਟ ਲੀਡਰ ਹੈ Congress ਪਾਰਟੀ ਦੇ ਵਿੱਚ। ਧੰਨਵਾਦ।